ਖਬਰ ਲੈਂਦੇ ਹਾਂ garshankar ਤੋਂ। garshankar ਦੇ ਨਾਮ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੈਂਦੀ ਸੋਰਾ ਸਿੰਘ ਵਿਖੇ NRI ਵੀਰਾਂ ਦੇ ਵੱਲੋਂ ਅਤੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਇਲਾਕੇ ਦੇ ਸਹਿਯੋਗ ਦੇ ਨਾਲ ਨੈਸ਼ਨਲ ਪੱਧਰ ਦਾ ਰਾਮਸਰ ਸਾਹਿਬ ਸਪੋਰਟਸ ਸਟੇਡੀਅਮ ਦਾ ਨਿਰਮਾਣ ਕੀਤਾ ਗਿਆ। 50 ਲੱਖ ਦੀ ਲਾਗਤ ਦੇ ਨਾਲ ਬਣੇ ਇਸ ਸਟੇਡੀਅਮ ਦਾ ਅੱਜ ਇਲਾਕੇ ਦੇ ਨਾਮਵਰ ਸ਼ਖਸੀਅਤਾਂ ਦੇ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਉਪਰੰਤ ਰਿਬਨ ਕੱਟ ਕੇ ਟੂਰਨਾਮੈਂਟ ਵੀ ਸ਼ੁਰੂ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਕਿਰਪਾਲ ਸਿੰਘ ਨੇ ਦੱਸਿਆ ਕਿ NRI ਵੀਰਾਂ ਅਤੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਸਹਿਯੋਗ ਦੇ ਨਾਲ ਨੈਸ਼ਨਲ ਪੱਧਰ ਤੇ ਸਟੇਡੀਅਮ ਦੇ ਨਾਲ ਨਾਲ ਸਕੂਲ ਦੇ ਵਿੱਚ ਵੱਡੇ ਪੱਧਰ ਤੇ ਡਿਵੈਲਪਮੈਂਟ ਹੋਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅਧਿਆਪਕਾਂ ਦੀ ਅਣਮਿੱਥੀ ਮਿਹਨਤ ਦੀ ਬਦੌਲਤ ਅੱਜ ਸਕੂਲ ਦੇ ਵਿੱਚ 1000 ਦੇ ਕਰੀਬ ਬੱਚੇ ਸਿੱਖਿਆ ਪ੍ਰਾਪਤ ਕਰ ਰਹੇ ਹਨ। ਇਸ ਮੌਕੇ ਤੇ ਜਥੇਦਾਰ ਇਕਬਾਲ ਸਿੰਘ ਖੇੜਾ ਨੇ ਪ੍ਰਿੰਸੀਪਲ ਕਿਰਪਾਲ ਸਿੰਘ ਨੂੰ punjab ਦੇ ਨਾਮਵਰ ਸਕੂਲਾਂ ਦੀ ਸ਼੍ਰੇਣੀ ਵਿੱਚ ਸ਼ਾਮਿਲ ਹੋਣ ਦੀ ਵਧਾਈ ਦਿੱਤੀ ਅਤੇ ਕਿਹਾ ਕਿ ਸਕੂਲ ਦੀ ਬਦਲੀ ਹੋਈ ਨੁਹਾਰ ਅਤੇ ਨੈਸ਼ਨਲ ਪੱਧਰ ਦੇ ਖੇਡ ਸਟੇਡੀਅਮ ਦੇ ਲਈ ਸਕੂਲ ਦਾ ਸਟਾਫ ਵਧਾਈ ਦਾ ਪਾਤਰ ਵੀ ਹੈ। ਇਸ ਨੈਸ਼ਨਲ ਪੱਧਰ ਦੇ ਸਟੇਡੀਅਮ ਦੇ ਵਿੱਚ ਸੁੰਦਰ ਘਰ, ਐਥਲੈਟਿਕ ਟਰੈਕ ਅਤੇ ਖਿਡਾਰੀਆਂ ਦੇ ਲਈ ਹਰ ਤਰ੍ਹਾਂ ਦੀ ਸੁਵਿਧਾ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਹੈ, ਤਾਂ ਕਿ ਇਲਾਕੇ ਦੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਣ ਅਤੇ ਇਲਾਕੇ ਦਾ ਨਾਮ ਰੋਸ਼ਨ ਕਰਨ।
ਸਾਡਾ ਇਹ ਸਟੇਡੀਅਮ ਜਿਹੜਾ ਹੈਗਾ, ਜਿਹੜਾ ਰੈਨੋਵੇਟ ਕੀਤਾ ਗਿਆ, ਗਰਾਊਂਡ ਜਿਹੜਾ ਦੁਬਾਰਾ ਬਣਾਈ ਗਈ, ਇਹ ਸਾਰਾ ਉੱਦਮ ਜਿਹੜਾ ਹੈਗਾ ਸਾਡੇ NRI ਵੀਰ ਜਿਹੜੇ ਹੈਗੇ ਆ, ਸਾਡੀ ਪਿੰਡ ਦੀ ਪੰਚਾਇਤ ਜਿਹੜੀ ਆ ਪੱਦੀ ਸੂਰਾ ਸਿੰਘ ਦੀ, ਹੋਰ ਜਿਹੜੇ ਖਾਸ ਕਰਕੇ ਜਿਹੜੇ ਸਪੋਰਟਸ ਨੂੰ ਡੈਡੀਕੇਟਿਡ ਆ, ਉਹਨਾਂ ਦੀ ਮਦਦ ਨਾਲ ਇੱਥੇ ਤੱਕ ਪਹੁੰਚਿਆ। ਇਹ ਇੱਕ ਬੜਾ ਵੱਡਾ ਉੱਦਮ ਸੀ ਇਹ। ਔਰ ਸਾਡੇ ਕਈ ਵੀਰ ਜਿਹੜੇ ਹੈਗੇ ਆ, ਜਿਹੜੇ ਕਿ ਮਤਲਬ ਸਪੋਰਟਸ ਨੂੰ ਬਹੁਤ ਹੀ ਤਰਜੀਹ ਦਿੰਦੇ ਆ ਔਰ ਜ਼ਰੂਰੀ ਵੀ ਆ, ਜੋ ਅੱਜ ਕੱਲ੍ਹ ਦਾ ਮਾਹੌਲ ਆ, ਯੂਥ ਜਿਹੜੇ ਜਿਹੜੇ ਪਾਸੇ ਜਾ ਰਹੇ ਆ, ਉਹਨਾਂ ਦੀ ਜਿਹੜੀ ਹੈਗੀ ਐਨਰਜੀ ਨੂੰ ਚੈਨਲਾਈਜ਼ ਕਰਨ ਲਈ, ਸਹੀ ਦਿਸ਼ਾ ਦੇਣ ਲਈ ਆ ਇੱਕ ਬੜਾ ਵੱਡਾ ਉੱਦਮ ਸੀਗਾ। ਔਰ ਸਾਡਾ ਸਾਰਾ ਸੁਪਨਾ ਸੀਗਾ ਕਿ ਇਹ ਸਟੇਡੀਅਮ ਜਿਹੜਾ ਹੈਗਾ ਇਹ ਨੈਸ਼ਨਲ ਲੈਵਲ ਦਾ ਬਣੇ ਔਰ ਮੈਨੂੰ ਬੜੀ ਖੁਸ਼ੀ ਆ ਕਿ ਇਹ ਨੈਸ਼ਨਲ ਲੈਵਲ ਦਾ ਨੇੜੇ ਤੇੜੇ ਪਹੁੰਚ ਹੀ ਗਿਆ, ਬਣ ਹੀ ਗਿਆ ਆ। ਔਰ ਸਾਡੀ ਕੋਸ਼ਿਸ਼ ਆ ਕਿ ਆਉਣ ਵਾਲੇ ਦਿਨਾਂ 'ਚ ਮਤਲਬ ਇੱਥੇ ਨੈਸ਼ਨਲ ਲੈਵਲ ਦੇ ਜਿਹੜੇ ਹੈਗੇ ਆ ਮੈਚ ਹੋਣ। ਗਰਾਊਂਡ ਜਿਹੜੀ ਹੈਗੀ ਆ ਇਹ ਲਗਭਗ 50 ਲੱਖ ਰੁਪਏ ਦੇ ਕਰੀਬ ਜਿਹੜੇ NRI ਵੀਰ ਜਿਹੜੇ ਹੈਗੇ ਜਿਹਨਾਂ ਹੈਲਪ ਕੀਤੀ ਆ, ਉਹਨਾਂ ਦੀ ਹੈਲਪ ਨਾਲ ਬਣੀ ਹੈਗੀ ਆ। ਨਾ ਸਿਰਫ ਗਰਾਊਂਡ, ਸਾਡੇ ਜਿਹੜੇ ਵੀਰ ਜਿਹੜੇ ਆ ਉਹ ਸਾਡੇ ਸਕੂਲ ਦਾ ਪੂਰਾ ਖਿਆਲ ਰੱਖਦੇ ਆ। ਉਹਨਾਂ ਨੇ ਸਕੂਲ ਦੇ ਅੰਦਰ ਵੀ ਜਿਹੜੇ ਹੈਗੇ ਆ ਲਗਭਗ 10 ਲੱਖ ਰੁਪਏ ਲਾਏ ਆ ਔਰ ਬਲੌਕਸ ਲਾ ਕੇ ਸਾਡੇ ਰਸਤੇ ਜਿਹੜੇ ਹੈਗੇ ਆ ਇੰਨੇ ਸ਼ਾਨਦਾਰ ਬਣਾਏ ਆ। ਸਕੂਲ ਦੀ ਦਿੱਖ ਜਿਹੜੀ ਹੈਗੀ ਆ ਹੋਰ ਬੜੀ ਸ਼ਾਨਦਾਰ ਬਣਾਈ ਆ। ਗਰਾਊਂਡ ਜਿਹੜਾ ਹੈਗਾ ਉਹਦਾ ਲੈਵਲ ਜਿਹੜਾ ਵਾਕਈ ਜਿਹੜਾ ਨੈਸ਼ਨਲ ਲੈਵਲ ਦਾ ਹੈਗਾ, ਘਾਹ ਜਿਹੜਾ ਦੁਬਾਰਾ ਲਾਇਆ ਗਿਆ ਔਰ ਵਾਟਰ ਸਪ੍ਰਿੰਕਲ ਲਈ ਜਿਹੜੇ ਹੈਗੇ ਅੰਡਰਗਰਾਉਂਡ ਪਾਈਪ ਵਿਛਾਏ ਗਏ, ਮੋਟਰ ਵੱਡੀ ਲਾਈ ਗਈ ਔਰ ਸਟੇਡੀਅਮ ਦੁਬਾਰਾ ਰੈਨੋਵੇਟ ਕੀਤਾ ਗਿਆ ਔਰ ਅੱਜ ਉਹਦਾ ਉਦਘਾਟਨ ਕੀਤਾ ਗਿਆ ਸਟੇਡੀਅਮ ਦਾ। ਸਾਡੇ ਜਿਹੜੇ ਵੀਰ ਜਿਹੜੇ ਹੈਗੇ ਆ, ਜਿਹੜੇ ਕਿ ਸਪੋਰਟਸ ਦੇ ਉੱਚ ਅਧਿਕਾਰੀ ਜਿਹੜੇ ਹੈਗੇ ਆ, Punjab ਫੁੱਟਬਾਲ ਐਸੋਸੀਏਸ਼ਨ ਦੇ ਸਕੱਤਰ ਜਿਹੜੇ ਹੈਗੇ ਆ, ਹੋਰ ਉਹਨਾਂ ਨਾਲ ਦੀ ਟੀਮ ਜਿਹੜੀ ਇੱਥੇ ਪਧਾਰੀ ਆ। ਅੱਜ ਸਾਰਿਆਂ ਦਾ ਧੰਨਵਾਦੀ ਆ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਧੰਨਵਾਦ ਜੀ।
Punjab ਦੇ ਵਿੱਚ ਇੱਕ ਲੁਧਿਆਣਾ ਸਟੇਡੀਅਮ ਹੀ ਹੈ ਜਿਹੜਾ ਵੱਡਾ ਆ। ਉਸ ਤੋਂ ਬਾਅਦ ਜੇ Punjab ਦੇ ਵਿੱਚ ਫੈਂਸਿੰਗ ਵਾਲੀ ਗੱਲ ਕਰੀਏ, ਟਰੈਕ ਵਾਲੀ ਗੱਲ ਕਰੀਏ, ਇੰਨੀ ਵਧੀਆ ਗਰਾਊਂਡ ਦੀ ਗੱਲ ਕਰੀਏ, ਇੰਨਾ ਵਧੀਆ ਸਟੇਡੀਅਮ ਦੀ ਗੱਲ ਕਰੀਏ, ਤੇ ਉਸ ਤੋਂ ਬਾਅਦ ਲੁਧਿਆਣੇ ਤੋਂ ਬਾਅਦ ਤਕਰੀਬਨ ਇਹ ਸਟੇਡੀਅਮ ਸਾਡਾ ਹੁਣ ਦੂਜੇ ਨੰਬਰ ਤੇ ਆ ਸਕਦਾ। ਸੋ ਇਸ ਕਰਕੇ ਉਹ ਸਾਡੇ NRI ਭਰਾ ਜਿਹੜੇ ਬਾਹਰ ਬੈਠੇ ਵੀ ਸੋਚਦੇ ਆ ਕਿ Punjab ਦਾ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਆ, ਸਾਡੇ ਬੱਚੇ ਖੇਡਾਂ ਨਾਲ ਜੁੜਨ, ਉਹਦੇ ਲਈ ਉਹਨਾਂ ਨੇ ਲੱਖਾਂ ਰੁਪਈਏ ਇਸ ਸਟੇਡੀਅਮ ਦੇ ਉੱਪਰ ਖਰਚੇ। ਸਟੇਡੀਅਮ ਇਹ ਸਾਡੇ ਪਹਿਲੇ ਜਿਹੜੇ ਸਾਡੇ ਵੱਡੇ ਭਰਾ ਆ, ਉਹਨਾਂ ਨੇ ਤਕਰੀਬਨ ਬਾਹਰ ਜਿਹੜਾ ਬਣਾਇਆ, ਉਹਦੇ ਲਈ ਕਾਫੀ ਉਦੋਂ ਵੀ Punjab ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਣੀ ਵੱਡੀ ਦੇਣ ਸੀ ਇਹ ਸਟੇਡੀਅਮ ਬਣਾਉਣ ਦੇ ਵਿੱਚ, ਤੇ NRIਆਂ ਭਰਾਵਾਂ ਨੇ ਆਪਣਾ ਹਿੱਸਾ ਪਾ ਕੇ ਸਟੇਡੀਅਮ ਬਣਾਇਆ ਸੀ। ਤੇ ਹੁਣ ਇਹ ਗਰਾਊਂਡ ਦੀ ਬਹੁਤ ਲੋੜ ਸੀ, ਕਿਉਂਕਿ ਵਧੀਆ ਗਰਾਊਂਡ ਦੇ ਵਿੱਚ ਵਧੀਆ ਮੈਚ ਹੋ ਸਕਦੇ ਆ। ਸੋ ਅੱਜ ਸਮੁੱਚੀ PFA, ਇੱਥੋਂ ਤੱਕ ਕਿ ਵਿਜੇ ਬਾਲੀ ਦੀ ਜਿਹੜੇ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਤੇ ਇਸ ਵੇਲੇ ਨੁਮਾਇੰਦਗੀ ਕਰਦੇ Punjab ਦੀ, ਉਹ ਵੀ ਪਹੁੰਚੇ ਹੋਏ ਆ। ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਕਿ ਜਦੋਂ ਵੀ ਹੁਣ ਕੋਈ ਨੈਸ਼ਨਲ ਦੀ ਇਵੈਂਟ Punjab ਦੇ ਵਿੱਚ ਆਵੇਗੀ ਤੇ ਅਸੀਂ ਇਸ ਸਟੇਡੀਅਮ ਦੇ ਵਿੱਚ ਪਹਿਲ ਦੇ ਆਧਾਰ ਤੇ ਲੈ ਕੇ ਆਵਾਂਗੇ। ਸਾਡੇ ਲਈ ਖੁਸ਼ੀ ਦੀ ਗੱਲ ਆ। ਜੋ ਜੋ ਉਹਨਾਂ ਨੇ ਸਾਨੂੰ, ਅਸੀਂ ਉਹਨਾਂ ਨੂੰ ਸੱਦਿਆ, ਜੋ ਜੋ ਉਹਨਾਂ ਨੇ ਸਾਨੂੰ ਕਿਹਾ ਵੀ ਆਹ ਚੀਜ਼ਾਂ ਚਾਹੀਦੀਆਂ, ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਸ ਤੋਂ ਇਲਾਵਾ ਸਕੂਲ ਦੇ ਵਿੱਚ ਵੀ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਰਸਤਿਆਂ ਦੇ ਵਿੱਚ ਬਲਾਕ ਲੱਗਣੇ ਚਾਹੀਦੇ ਆ। ਸੋ ਉਹਨਾਂ NRI ਭਰਾਵਾਂ ਨੇ ਉਹਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ, ਜਿਵੇਂ ਪ੍ਰਿੰਸੀਪਲ ਸਾਹਿਬ ਨੇ ਕਿਹਾ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡਾ ਸਕੂਲ Punjab ਦੇ ਉਹਨਾਂ ਗਿਣਵੇਂ ਚੁਣਵੇਂ ਸਕੂਲਾਂ ਦੇ ਵਿੱਚ ਆਉਂਦਾ ਜਿਹਦੇ ਵਿੱਚ ਇੰਨੇ ਵੱਡੀ ਪੱਧਰ ਦੇ ਬੱਚੇ ਕਾਹਦੇ ਪੜ੍ਹਨ ਆਉਂਦੇ ਆ, ਕਿਉਂਕਿ ਇੱਥੇ ਦਾ ਸਟਾਫ ਵਧੀਆ, ਇੱਥੇ ਦੀ ਪੜ੍ਹਾਈ ਵਧੀਆ, ਇੱਥੇ ਦਾ ਜਿਹੜਾ ਕਮਾਂਡਰ ਆ ਪ੍ਰਿੰਸੀਪਲ ਕਿਰਪਾਲ ਸਿੰਘ ਜਿਹੜੇ ਕਮਾਂਡ ਕਰਦੇ ਆ ਉਹ ਵਧੀਆ। ਤੇ ਸਾਡੇ ਸਰਪੰਚ ਸਾਹਿਬ ਖੜੇ ਆ ਸਰਦਾਰ ਜਰਨੈਲ ਸਿੰਘ ਜੀ, ਸਾਡੀ ਸਮੁੱਚੀ, ਸਾਨੂੰ ਖੁਸ਼ੀ ਇਸ ਗੱਲ ਦੀ ਆ ਕਿ ਸਮੁੱਚੀ ਪੰਚਾਇਤ, ਇੱਥੋਂ ਦੇ ਰਾਮਸਰ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ, ਪੂਰੇ ਨਗਰ ਨਿਵਾਸੀ ਜਿਹੜੇ ਸਾਡੇ NRI ਭਰਾ ਆ, ਸਾਰਿਆਂ ਨੇ ਇਸ ਗਰਾਊਂਡ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਸੋ ਮਹਾਰਾਜ ਦੇ ਅੱਗੇ ਇਹੀ ਅਰਦਾਸ ਹੈ ਕਿ ਬਹੁਤ ਛੇਤੀ ਅਸੀਂ ਇਸ ਗਰਾਊਂਡ ਦੇ ਵਿੱਚ ਨੈਸ਼ਨਲ ਦੇ ਮੈਚ ਜਿਹੜੀਆਂ ਬਾਹਰੋਂ ਟੀਮਾਂ ਖੇਡਣ ਆਉਂਦੀਆਂ ਉਹਨਾਂ ਦੇ ਮੈਚ ਦੇਖੀਏ। ਇਹ ਸਾਡੀ ਪੂਰਨ ਆਸ ਆ ਕਿ ਸਾਲ ਦੇ ਵਿੱਚ ਵਿੱਚ ਇਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ।
ਜੀ ਸਰ।
ਅੱਜ ਮੀਰੀ ਪੀਰੀ ਸਪੋਰਟਸ ਕਲੱਬ ਤੇ ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਪੱਦੀ ਸੂਰਤ ਸਿੰਘ ਵੱਲੋਂ ਜੋ ਇੱਕ ਵੱਡਾ ਉਪਰਾਲਾ ਕੀਤਾ ਗਿਆ ਇੱਥੇ ਫੁੱਟਬਾਲ ਦੀ ਗਰਾਊਂਡ ਨਵੀਂ ਸਿਰਿਓਂ ਬਣਾਈ ਗਈ ਆ, ਸਟੇਡੀਅਮ ਨੂੰ ਬਿਲਡ ਕੀਤਾ ਗਿਆ, ਉਹਦੇ ਲਈ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਇੱਕ ਬਹੁਤ ਵੱਡਾ ਉਪਰਾਲਾ ਆ ਜਿਹੜਾ ਇਹਨਾਂ ਨੇ ਇਹ ਗਰਾਊਂਡ ਬਹੁਤ ਵਧੀਆ ਬਣਾਈ ਆ ਤੇ ਇੱਥੇ ਚੰਗੇ ਪਲੇਅਰਸ ਨੂੰ ਵਧੀਆ ਗਰਾਊਂਡ ਦੇ ਵਿੱਚ ਖੇਡਣ ਦਾ ਮੌਕਾ ਮਿਲੂਗਾ। ਤੇ ਸਾਡੀ ਤਾਂ ਇੱਛਾ ਇਹ ਆ ਕਿ ਪਲੇਅਰ ਇੱਥੋਂ ਵਧੀਆ ਗਰਾਊਂਡ ਵਿੱਚ ਖੇਡ ਕੇ ਇੱਕ ਚੰਗੇ ਲੈਵਲ ਤੇ ਜਾਣ ਤੇ ਇੱਥੇ ਦੀ ਲਈ ਵਧਾਈ ਦੇ ਹੱਕਦਾਰ ਆ ਇਹਨਾਂ ਦੀ ਪੂਰੀ ਇਕਬਾਲ ਸਿੰਘ ਜੀ ਖੇੜਾ ਤੇ ਇਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਤੇ ਦਰਸ਼ਕਾਂ ਨੂੰ ਵੀ ਤੇ ਆਮ ਪਬਲਿਕ ਨੂੰ ਵੀ ਤੇ ਸਪੋਰਟਸ ਲਵਰਸ ਨੂੰ ਵੀ ਇੱਥੇ ਇਹੀ ਇੱਛਾ ਸਾਡੀ ਕਿ ਵਧੀਆ ਮੈਚ ਦੇਖਣ ਨੂੰ ਮਿਲਣ। ਤੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ ਇੱਕ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਇਹਨਾਂ ਨਾਲ ਇਹ ਪ੍ਰੋਮਿਸ ਕੀਤਾ ਹੈ ਕਿ ਜਦੋਂ ਵੀ ਸਾਨੂੰ ਕੋਈ ਨੈਸ਼ਨਲ ਐਕਟੀਵਿਟੀ ਮਿਲੂਗੀ, ਜੇ ਉਹ ਫੈਡਰੇਸ਼ਨ ਦੀ ਟੀਮ ਇੱਥੇ ਇੰਸਪੈਕਟ ਕਰੂਗੀ, ਜੋ ਪੈਰਾਮੀਟਰਸ ਉਹ ਫੁੱਲਫਿਲ ਕਰਦੇ ਆ, ਤਾਂ ਇੱਥੇ ਕੋਈ ਨਾ ਕੋਈ ਨੈਸ਼ਨਲ ਕੰਪੀਟੀਸ਼ਨ ਅਸੀਂ ਜ਼ਰੂਰ ਕਰਾਵਾਂਗੇ ਇਹਨਾਂ ਦੇ ਸਹਿਯੋਗ ਨਾਲ, ਤਾਂ ਕਿ ਦਰਸ਼ਕਾਂ ਨੂੰ ਨੈਸ਼ਨਲ ਇਵੈਂਟ ਵੀ ਦੇਖਣ ਦਾ ਮੌਕਾ ਮਿਲ ਸਕੇ। ਧੰਨਵਾਦ।
Aone Punjabi TV ਦੇ ਲਈ ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਖਾਸ ਰਿਪੋਰਟ।